ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਇਸ ਵੀਡੀਓ ਵਿੱਚ ਅਸੀਂ ਇੱਕ ਤੋਂ ਲੈ ਕੇ ਇੱਕ ਸੌ ਵੀਹ ਤੱਕ ਅਭਾਜ ਸੰਖਿਆਵਾਂ ਨੂੰ ਪਤਾ ਕਰਾਂਗੇ, ਉਹਨਾਂ ਦਾ ਪਤਾ ਲਗਾਵਾਂਗੇ ਤੇ ਇੱਕ ਬੜਾ ਹੀ ਸੌਖਾ ਢੰਗ ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਸਿਖਾਵਾਂਗੇ। ਤੁਸੀਂ ਆਪਣੀ ਪੁਸਤਕਾਂ ਵਿੱਚ ਇਰਾਟੋਸਥੀਨਸ ਦੀ ਛਲਨੀ ਵਾਲੀ ਵਿਧੀ ਦੇ ਬਾਰੇ ਜ਼ਰੂਰ ਪੜ੍ਹਿਆ ਹੋਵੇਗਾ, ਜਿਹਦੇ ਵਿੱਚ ਇੱਕ ਤੋਂ ਲੈ ਕੇ ਸੌ ਤੱਕ ਪਹਿਲਾਂ ਅੰਕ ਲਿਖੇ ਜਾਂਦੇ ਨੇ ਤੇ ਫਿਰ ਉਹਨਾਂ ਸੰਖਿਆਵਾਂ ਨੂੰ ਕੱਟਿਆ ਜਾਂਦਾ, ਜਿਹੜੀ ਦੋ ਨਾਲ ਭਾਗ ਹੋ ਜਾਂਦੀ, ਫਿਰ ਤਿੰਨ ਨਾਲ ਭਾਗ ਹੋ ਜਾਂਦੀ ਹੈ, ਪੰਜ ਨਾਲ ਭਾਗ ਹੋ ਜਾਂਦੀ ਹੈ, ਹਨਾ, ਸੱਤ ਨਾਲ ਭਾਗ ਹੋ ਜਾਂਦੀ ਹੈ। ਸੋ ਉਹ ਵਿਧੀ ਥੋੜ੍ਹੀ ਲੰਬੀ ਹੈ ਤੇ ਬਹੁਤ ਸਾਰੀ ਸੰਖਿਆਵਾਂ ਸੰਖਿਆਵਾਂ ਲਿਖਣੀਆਂ ਪੈਂਦੀਆਂ। ਇਹਦੇ ਵਿੱਚ ਤੁਹਾਨੂੰ ਇੱਕ ਬੜਾ ਹੀ ਸੌਖਾ ਢੰਗ ਜਿਹੜਾ ਹੈ ਉਹ ਅਸੀਂ ਸਿਖਾਵਾਂਗੇ, ਜੋ ਬੜਾ ਹੀ ਰੋਚਕ ਵੀ ਹੈ ਤੇ ਬੜੀ ਛੇਤੀ ਤੁਸੀਂ ਉਹਨੂੰ ਸਿੱਖ ਸਕਦੇ ਹੋ। ਸੋ ਆਓ ਸ਼ੁਰੂ ਕਰੀਏ। ਆਪਣੀ ਨੋਟਬੁੱਕ ਅਤੇ ਪੈਨ ਲੈ ਲਓ। ਜਿਹੜੀ ਵਿਧੀ ਤੁਹਾਨੂੰ ਸਿਖਾਵਾਂਗੇ ਬੜੇ ਧਿਆਨ ਦੇ ਨਾਲ ਤੁਸੀਂ ਸੁਣਨਾ ਹੈ ਤੇ ਤੁਸੀਂ ਉਹ ਸਾਰੀ ਗੱਲਾਂ ਨੋਟ ਕਰਕੇ ਇਹਦਾ ਆਪ ਅਭਿਆਸ ਕਰਨਾ ਹੈ। ਇਸੀ ਚੈਨਲ ਦੇ ਉੱਤੇ ਬੱਚਿਓ ਤੁਹਾਡੀ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਦੀ ਇੰਗਲਿਸ਼ ਦੀ ਪਲੇਲਿਸਟਾਂ ਹੈਗੀਆਂ ਹਨ, ਅੱਠਵੀਂ, ਨੌਵੀਂ, ਦਸਵੀਂ ਦੀ ਸਾਇੰਸ ਦੀ ਪਲੇਲਿਸਟਾਂ ਹਨ ਤੇ ਇਸੇ ਤਰ੍ਹਾਂ ਤੁਹਾਡੀ ਅੱਠਵੀਂ, ਛੇਵੀਂ, ਅੱਠਵੀਂ, ਨੌਵੀਂ ਤੇ ਦਸਵੀਂ ਦੀ ਮੈਥ ਦੀ ਪਲੇਲਿਸਟ ਵੀ ਹੈਗੀਆਂ ਹਨ। ਸੋ ਤੁਸੀਂ ਉਹਨਾਂ ਦਾ ਵੀ ਜਿੱਦਾਂ ਦੀ ਤੁਹਾਡੀ ਜਮਾਤ ਹੈ ਉਹਦੇ ਹਿਸਾਬ ਨਾਲ ਤੁਸੀਂ ਲਾਹਾ ਲੈ ਸਕਦੇ ਹੋ। ਸੋ ਆਓ ਸ਼ੁਰੂ ਕਰੀਏ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਸਾਰੇ ਨਵੇਂ ਵੀਡੀਓਜ਼ ਦਾ ਤੁਹਾਨੂੰ ਸਮੇਂ ਸਿਰ ਪਤਾ ਲੱਗਦਾ ਰਹੇਗਾ। ਸੋ ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇੱਕ ਸੌ ਵੀਹ ਤੱਕ ਛੇ ਦੇ ਸਾਰੇ ਗੁਣਜ ਲਿਖ ਲਓ। ਗੁਣਜ ਦਾ ਮਤਲਬ ਪਹਾੜੇ, ਅਰਥਾਤ ਛੇ ਤੋਂ ਪਹਾੜਾ ਗਿਣਨਾ ਸ਼ੁਰੂ ਕਰੋ ਤੇ ਇੱਕ ਸੌ ਵੀਹ ਤੱਕ ਉਸ ਛੇ ਦੇ ਸਾਰੇ ਗੁਣਜ ਲਿਖ ਲਓ। ਆਓ ਅੱਗੇ ਦੇਖੀਏ ਕਿੱਦਾਂ। ਇਹ ਦੇਖੋ, ਇਹ ਹੋ ਗਏ ਗੁਣਜ। ਛੇ ਕਮ ਛੇ, ਛੇ ਦੂਣੀ ਬਾਰਾਂ, ਛੇ ਤੀਹ ਅਠਾਰਾਂ, ਛੇ ਚੌਕ ਚੌਵੀ, ਛੇ ਪੰਜੇ ਤੀਹ, ਛੇ ਛੇ ਛੱਤੀ, ਛੇ ਸੱਤੇ ਬਿਆਲੀ, ਛੇ ਅੱਠ ਅੜਤਾਲੀ, ਛੇ ਨਿੰਮ ਚੁਰੰਜਾ, ਛੇ ਦਮ ਸੱਠ, ਗਿਆਰਾਂ ਛੇ ਛਿਆਹਠ, ਬਾਰਾਂ ਛੇ ਬਹੱਤਰ, ਤੇਰਾਂ ਛੇ ਅਠੱਤਰ, ਚੌਦਾਂ ਛੇ ਚੁਰਾਸੀ, ਪੰਦਰਾਂ ਛੇ ਨੱਬੇ, ਸੋਲਾਂ ਛੇ ਛਿਆਨਵੇਂ, ਸਤਾਰਾਂ ਛੇ ਇੱਕ ਸੌ ਦੋ, ਅਠਾਰਾਂ ਛੇ ਇੱਕ ਸੌ ਅੱਠ, ਉੱਨੀ ਛੇ ਇੱਕ ਸੌ ਚੌਦਾਂ ਤੇ ਵੀਹ ਛੇ ਇੱਕ ਸੌ ਵੀਹ। ਸੋ ਇਹ ਛੇ ਤੱਕ ਸਾਡੇ ਗੁਣਜ ਹੋ ਗਏ, ਠੀਕ ਹੈ, ਇੱਕ ਸੌ ਵੀਹ ਤੱਕ ਸਾਡੇ ਛੇ ਦੇ ਗੁਣਜ ਹੋ ਗਏ। ਹੁਣ ਬੱਚਿਓ ਇੱਥੋਂ ਮੈਂ ਤੁਹਾਨੂੰ ਇਹ ਦਿਮਾਗ 'ਚ ਰੱਖਣਾ ਹੈ ਤੇ ਸੌਖਾ ਹੀ ਕਿ ਦੋ ਔਰ ਤਿੰਨ ਪਹਿਲੀਆਂ ਅਭਾਜ ਸੰਖਿਆਵਾਂ ਹਨ। ਸੋ ਅਸੀਂ ਉਹਨਾਂ ਨੂੰ ਲਾਂਭੇ ਰੱਖ ਲੈਣਾ, ਦੋ ਔਰ ਤਿੰਨ, ਉਹ ਤੇ ਸਾਨੂੰ ਪਤਾ ਹੀ ਹੈ, ਠੀਕ ਹੈ ਨਾ। ਸੋ ਇਹ ਛੇ ਤੋਂ ਸ਼ੁਰੂ ਕਰਦੇ ਪਏ ਹਾਂ, ਠੀਕ ਹੈ। ਸੋ ਇੱਦਾਂ ਲਿਖ ਲਿਆ। ਦੇਖੋ ਹੁਣ ਬੱਚਿਓ, ਇੱਕ ਤੋਂ ਸੌ ਤੱਕ ਲਿਖਣ ਦੀ ਬਜਾਏ ਅਸੀਂ ਸਿਰਫ ਕਿੰਨੀਆਂ ਸੰਖਿਆਵਾਂ ਲਿਖੀਆਂ? ਅਸੀਂ ਸਿਰਫ ਵੀਹ ਸੰਖਿਆਵਾਂ ਲਿਖੀਆਂ ਟੋਟਲ, ਕਿਉਂਕਿ ਛੇ ਦਾ ਪਹਾੜਾ ਵੀਹ ਤੱਕ ਲਿਖਿਆ ਆਪਾਂ। ਸੋ ਛੇ ਗੁਣਾ ਵੀਹ ਵਾਰੀ, ਹੈ ਨਾ। ਸੋ ਅਸੀਂ ਵੀਹ ਸੰਖਿਆਵਾਂ ਲਿਖੀਆਂ ਇਕੱਲੀਆਂ। ਆਓ ਅੱਗੇ ਦੇਖੀਏ।
ਹੁਣ ਕੀ ਕਰਨਾ ਹੈ? ਹਰੇਕ ਗੁਣਜ ਵਿੱਚੋਂ ਇੱਕ ਘਟਾਓ ਅਤੇ ਹਰੇਕ ਗੁਣਜ ਵਿੱਚ ਇੱਕ ਜੋੜੋ। ਛੇ ਮਾਈਨਸ ਇੱਕ, ਛੇ ਜਮ੍ਹਾਂ ਇੱਕ, ਬਾਰਾਂ ਘਟਾ ਇੱਕ, ਬਾਰਾਂ ਜਮ੍ਹਾਂ ਇੱਕ, ਅਠਾਰਾਂ ਘਟਾ ਇੱਕ, ਅਠਾਰਾਂ ਜਮ੍ਹਾਂ ਇੱਕ, ਚੌਵੀ ਘਟਾ ਇੱਕ, ਚੌਵੀ ਜਮ੍ਹਾਂ ਇੱਕ। ਇੱਦਾਂ ਕਰਦੇ ਕਰਦੇ ਤੁਸੀਂ ਇੱਕ ਸੌ ਵੀਹ ਜਮ੍ਹਾਂ ਇੱਕ ਤੱਕ ਕਰ ਲੈਣਾ। ਤੇ ਇਹਦਾ ਮਤਲਬ ਕੀ ਹੋਇਆ? ਛੇ ਚੋਂ ਇੱਕ ਗਿਆ ਪੰਜ, ਛੇ ਜਮ੍ਹਾਂ ਇੱਕ ਸੱਤ, ਬਾਰਾਂ ਚੋਂ ਇੱਕ ਗਿਆਰਾਂ, ਬਾਰਾਂ ਇੱਕ ਤੇਰਾਂ, ਅਠਾਰਾਂ ਚੋਂ ਇੱਕ ਗਿਆ ਸਤਾਰਾਂ, ਅਠਾਰਾਂ ਜਮ੍ਹਾਂ ਇੱਕ ਉੱਨੀ। ਸੋ ਇਸ ਤਰ੍ਹਾਂ ਕਰਕੇ ਹੁਣ ਅੱਗੇ ਲਿਖ ਲੈਣਾ। ਇਹ ਬੱਚਿਓ ਸਿਰਫ ਮੈਂ ਤੁਹਾਨੂੰ ਦਸਾਇਆ ਹੈ, ਤੁਹਾਨੂੰ ਅਸਲ ਵਿੱਚ ਇੱਦਾਂ ਕਰਨ ਦੀ ਲੋੜ ਨਹੀਂ। ਇਹ ਗੱਲ ਅਸੀਂ ਜ਼ੁਬਾਨੀ ਵੀ ਲਿਖ ਸਕਦੇ ਹਾਂ। ਜਿਵੇਂ ਇਹ ਦੇਖੋ, ਇਹ ਦੇਖੋ, ਇਹ ਮੈਂ ਜ਼ੁਬਾਨੀ ਲਿਖ ਲੈਣਾ ਕਿਉਂਕਿ ਇੱਕ ਘਟਾਉਣਾ, ਇੱਕ ਘਟਾਉਣਾ, ਇੱਕ ਘਟਾਉਣਾ ਜਾਂ ਇੱਕ ਜੋੜਨਾ ਕੋਈ ਬਹੁਤ ਔਖਾ ਕੰਮ ਨਹੀਂ। ਮੈਂ ਲਿਖਾਂਗਾ ਛੇ, ਛੇ ਚੋਂ ਇੱਕ ਗਿਆ ਪੰਜ, ਛੇ ਜਮ੍ਹਾਂ ਇੱਕ ਸੱਤ, ਫਿਰ ਛੇ ਦੂਣੀ ਬਾਰਾਂ, ਬਾਰਾਂ ਚੋਂ ਇੱਕ ਗਿਆ ਗਿਆਰਾਂ, ਬਾਰਾਂ ਜਮ੍ਹਾਂ ਇੱਕ ਤੇਰਾਂ, ਛੇ ਤੀਹ ਅਠਾਰਾਂ, ਅਠਾਰਾਂ ਚੋਂ ਇੱਕ ਗਿਆ ਸਤਾਰਾਂ ਤੇ ਅਠਾਰਾਂ ਜਮ੍ਹਾਂ ਇੱਕ ਉੱਨੀ। ਫਿਰ ਮੈਂ ਕਹਾਂਗਾ ਛੇ ਚੌਕ ਚੌਵੀ ਤੇ ਚੌਵੀ ਚੋਂ ਇੱਕ ਗਿਆ ਤੇਈ ਤੇ ਚੌਵੀ ਜਮ੍ਹਾਂ ਇੱਕ ਪੱਚੀ। ਸੋ ਇਸ ਤਰ੍ਹਾਂ ਕਰਕੇ ਸਾਰੇ ਲਿਖ ਲਏ। ਮਤਲਬ ਕਿ ਛੇ ਦੇ ਗੁਣਜ, ਫਿਰ ਛੇ ਚੋਂ ਇੱਕ ਗੁਣਜ ਵਿੱਚੋਂ ਇੱਕ ਘਟਾਉਣਾ ਤੇ ਉਸੇ ਗੁਣਜ ਵਿੱਚ ਇੱਕ ਨੂੰ ਜੋੜਨਾ। ਹੁਣ ਬੱਚਿਓ ਦੇਖੋ, ਤੁਹਾਨੂੰ ਪਤਾ ਹੈ ਕਿ ਜਿਹੜੀ ਜਿਹੜੀਆਂ ਅਭਾਜ ਸੰਖਿਆਵਾਂ ਨੇ ਉਹ ਇੱਕ ਸਿਰਫ ਪੰਜ ਨੂੰ ਛੱਡ ਕੇ ਕੋਈ ਵੀ ਹੋਰ ਅਭਾਜ ਸੰਖਿਆ ਐਸੀ ਨਹੀਂ ਜਿਹਦਾ ਇਕਾਈ ਅੰਕ ਪੰਜ ਹੋਵੇ। ਸੋ ਜਿੱਥੇ ਜਿੱਥੇ ਪੰਜ ਆਇਆ ਉਹਨੂੰ ਕੱਟ ਦਿਓ ਪਹਿਲੇ। ਇਹ ਦੇਖੋ ਪੰਜ, ਇਹ ਪਚਵੰਜਾ, ਇਹ ਪੈਂਹਠ, ਇਹ ਦੇਖੋ ਇਹ ਇਹ ਦੇਖੋ ਇਹ ਮੈਂ ਲਾਲ ਕਰ ਦਿੱਤਾ। ਹੁਣ ਪੱਚੀ ਪੰਜ ਨਾਲ ਭਾਗ ਹੋ ਜਾਂਦੀ ਹੈ, ਅਭਾਜ ਸੰਖਿਆ ਨਹੀਂ ਹੈਗੀ। ਪੈਂਤੀ ਪੰਜ ਔਰ ਸੱਤ ਨਾਲ ਭਾਗ ਹੋ ਜਾਂਦੀ ਹੈ, ਅਭਾਜ ਸੰਖਿਆ ਨਹੀਂ ਹੈਗੀ। ਪਚਵੰਜਾ ਗਿਆਰਾਂ ਔਰ ਪੰਜ ਨਾਲ ਭਾਗ ਹੋ ਜਾਂਦੀ ਹੈ, ਅਭਾਜ ਸੰਖਿਆ ਨਹੀਂ ਹੈਗੀ। ਪੈਂਹਠ ਤੇਰਾਂ ਔਰ ਪੰਜ ਨਾਲ ਭਾਗ ਹੋ ਜਾਂਦੀ ਹੈ। ਪਚਾਸੀ ਸਤਾਰਾਂ ਪੰਜ ਨਾਲ ਭਾਗ ਹੋ ਜਾਂਦੀ ਹੈ। ਪਚਾਨਵੇਂ ਉੱਨੀ ਔਰ ਪੰਜ ਨਾਲ ਭਾਗ ਹੋ ਜਾਂਦੀ ਹੈ। ਤੇ ਜਿਹੜੀ ਇੱਕ ਸੌ ਪੰਦਰਾਂ ਹੈ ਬੱਚਿਓ, ਇਹ ਵੀ ਤੁਹਾਡੀ ਇੱਕੀ ਨਾਲ ਭਾਗ ਹੋ ਜਾਂਦੀ ਹੈ ਤੇ ਪੰਜ ਨਾਲ ਭਾਗ ਹੋ ਜਾਂਦੀ, ਤਿੰਨ ਨਾਲ ਭਾਗ ਹੋ ਜਾਂਦੀ ਹੈ। ਸੌਰੀ, ਤਿੰਨ ਨਾਲ ਨਹੀਂ ਭਾਗ ਹੁੰਦੀ, ਮਤਲਬ ਇਹ ਦੇਖੋ ਪੰਜ ਦੂਣੀ ਦਸ ਤੇ ਪੰਜ ਦੀ ਤੇਈ ਦੇ ਨਾਲ ਭਾਗ ਹੁੰਦੀ ਹੈ ਤੇ ਪੰਜ ਨਾਲ ਭਾਗ ਹੁੰਦੀ ਹੈ। ਸੋ ਇਹ ਸਾਰਿਆਂ ਨੂੰ ਮੈਂ ਉਡਾ ਲੈਣਾ। ਬੜਾ ਸੌਖਾ ਹੈ, ਜਿਹਦੇ ਅਖੀਰ 'ਚ ਅਖੀਰ 'ਚ ਪੰਜ ਆਉਂਦਾ ਉਹ ਸਾਰੇ ਉਡਾ ਦਿਓ। ਲਓ ਜੀ, ਇਹ ਉੱਡ ਗਏ। ਦੋ ਨਾਲ ਭਾਗ ਕਰਨਾ, ਤਿੰਨ ਨਾਲ ਭਾਗ ਕਰਨਾ, ਉਹਦੀ ਸਾਨੂੰ ਲੋੜ ਹੀ ਨਹੀਂ, ਕਿਉਂਕਿ ਛੇ ਦਾ ਗੁਣਜ ਅਸੀਂ ਕੱਢ ਕੇ ਅਸੀਂ ਇੱਕ ਘਟਾਇਆ, ਇੱਕ ਜੋੜਿਆ। ਇਹਦਾ ਮਤਲਬ ਕਿ ਕੋਈ ਵੀ ਸੰਖਿਆ ਇਹਨਾਂ ਚੋਂ ਛੇ ਨਾਲ ਭਾਗ ਨਹੀਂ ਹੋਏਗੀ। ਜੇ ਛੇ ਨਾਲ ਭਾਗ ਨਹੀਂ ਹੋਏਗੀ ਤੇ ਦੋ ਜਾਂ ਤਿੰਨ ਨਾਲ ਵੀ ਭਾਗ ਨਹੀਂ ਹੋਏਗੀ। ਹੁਣ ਅਗਲਾ ਅਸੀਂ ਬੱਚੇ ਦੇਖਾਂਗੇ ਸੱਤ ਨਾਲ ਤੇ ਗਿਆਰਾਂ ਨਾਲ ਕਿਹੜੀ ਕਿਹੜੀ ਭਾਗ ਹੁੰਦੀ ਹੈ। ਅੱਠ ਔਰ ਨੌ ਬਾਰੇ ਵੀ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ। ਆਓ ਦੇਖੀਏ, ਇਹ ਦੇਖੋ ਸੱਤ ਨਾਲ ਇਹ ਭਾਗ ਹੁੰਦੀ ਹੈ ਸੱਤ ਸੱਤ ਉਣੰਜਾ, ਸੱਤ ਔਰ ਗਿਆਰਾਂ ਦੋਨਾਂ ਨਾਲ ਭਾਗ ਹੋ ਜਾਂਦੀ ਹੈ ਸਤੱਤਰ, ਤੇ ਇਹ ਤੇਰਾਂ ਔਰ ਸੱਤ ਨਾਲ ਭਾਗ ਹੋ ਜਾਂਦੀ ਤੇਰਾਂ ਸੱਤ ਇਕਾਨਵੇਂ, ਤੇ ਸਤਾਰਾਂ ਔਰ ਸੱਤ ਨਾਲ ਭਾਗ ਹੁੰਦੀ ਹੈ ਇੱਕ ਸੌ ਉੱਨੀ, ਤੇ ਗਿਆਰਾਂ ਨਾਲ ਭਾਗ ਹੁੰਦੀ ਹੈ ਗਿਆਰਾਂ ਗੁਣਾ ਗਿਆਰਾਂ ਇੱਕ ਸੌ ਇੱਕੀ। ਲਓ ਜੀ, ਹੁਣ ਅਸੀਂ ਉਣੰਜਾ, ਸੱਤਰ, ਇਕਾਨਵੇਂ, ਇੱਕ ਸੌ ਉੱਨੀ ਤੇ ਇੱਕ ਸੌ ਇੱਕੀ ਨੂੰ ਵੀ ਉਡਾ ਦੇਣਾ ਹੈ। ਉਡਾ ਦਿੱਤਾ।
ਤੇ ਇਹ ਆ ਗਈਆਂ ਸਾਡੀਆਂ ਅਭਾਜ ਸੰਖਿਆਵਾਂ ਇੱਕ ਤੋਂ ਲੈ ਕੇ ਇੱਕ ਸੌ ਵੀਹ ਤੱਕ। ਸੌਰੀ, ਇੱਕ ਤੋਂ ਲੈ ਕੇ ਨਹੀਂ ਬੱਚਿਓ, ਪੰਜ ਤੋਂ ਲੈ ਕੇ, ਕਿਉਂਕਿ ਦੋ ਔਰ ਤਿੰਨ। ਹੁਣ ਇਹਨਾਂ ਨੂੰ ਅਸੀਂ ਰੀਅਰੇਂਜ ਕਰ ਲੈਣਾ ਹੈ। ਹੁਣ ਦੇਖੋ ਗੈਪ ਆ ਗਿਆ ਨਾ, ਹੁਣ ਇਹਨਾਂ ਨੂੰ ਅਸੀਂ ਠੀਕ ਤਰ੍ਹਾਂ ਇਹਨਾਂ ਨੂੰ ਤਰਤੀਬ ਦੇ ਦਈਏ। ਆਹ ਦੇਖੋ, ਦੋ ਔਰ ਤਿੰਨ ਮੈਂ ਜੋੜਤਾ, ਦੋ ਔਰ ਤਿੰਨ ਮੈਂ ਚੇਤੇ ਰੱਖਣਾ ਹੈ ਕਿ ਦੋ ਇੱਦਾਂ ਯਾਦ ਰੱਖ ਲਓ, ਦੋ ਜਮਾ ਤਿੰਨ ਪੰਜ। ਸੋ ਦੋ ਤਿੰਨ ਪੰਜ ਸੱਤ ਗਿਆਰਾਂ ਤੇਰਾਂ ਸਤਾਰਾਂ ਉੱਨੀ ਤੇਈ ਉਨੱਤੀ ਇਕੱਤੀ ਸੈਂਤੀ ਇਕਤਾਲੀ ਤਰਤਾਲੀ ਸੰਤਾਲੀ ਤਰਵੰਜਾ ਉਨਾਹਠ ਇਕਾਹਠ ਸਤਾਹਠ ਇਕਹੱਤਰ ਤਿਹੱਤਰ ਉਨਾਸੀ ਤਰਾਸੀ ਉਣਾਨਵੇਂ ਸਤਾਨਵੇਂ। ਇਹ ਹੋ ਗਈਆਂ ਸੌ ਤੱਕ ਅਭਾਜ ਸੰਖਿਆਵਾਂ ਪੱਚੀ, ਠੀਕ ਹੈ। ਤੇ ਫਿਰ ਇੱਕ ਸੌ ਇੱਕ, ਇੱਕ ਸੌ ਤਿੰਨ, ਇੱਕ ਸੌ ਸੱਤ, ਇੱਕ ਸੌ ਨੌ ਤੇ ਇੱਕ ਸੌ ਤੇਰਾਂ ਹੋ ਗਈਆਂ ਅਭਾਜ ਸੰਖਿਆਵਾਂ ਇੱਕ ਸੌ ਦੋ ਤੱਕ। ਇਹ ਸੀ ਪਿਆਰੇ ਵਿਦਿਆਰਥੀਓ ਵਿਧੀ ਇੱਕ ਸੌ ਵੀਹ ਤੱਕ ਅਭਾਜ ਸੰਖਿਆਵਾਂ ਨੂੰ ਪਤਾ ਕਰਨ ਦੀ, ਜੋ ਤੁਹਾਡੀ ਕੀ ਕਿਤਾਬ ਵਿੱਚ ਜਿਹੜੀ ਵਿਧੀ ਹੈ ਇਰਾਟੋਸਥੀਨਸ ਦੀ ਛਲਨੀ ਵਾਲੀ ਵਿਧੀ, ਜੇ ਇੱਕ ਤੋਂ ਲੈ ਕੇ ਸੌ ਤੱਕ ਸੰਖਿਆਵਾਂ ਲਿਖਣੀਆਂ ਪੈਂਦੀਆਂ, ਉਹਦੇ ਨਾਲੋਂ ਕਿਤੇ ਜ਼ਿਆਦਾ ਰੋਚਕ ਅਤੇ ਸੌਖੀ ਵਿਧੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸ ਵਿਧੀ ਦਾ ਜ਼ਰੂਰ ਅਭਿਆਸ ਕਰਿਓ। ਸੋ ਇਹ ਬੜੀ ਹੀ ਵਧੀਆ ਵਿਧੀ ਹੈ। ਇਹਨਾਂ ਤੁਹਾਡਾ ਛੇ ਦਾ ਪਹਾੜਾ ਜਿਹੜਾ ਵੀਹ ਤੱਕ ਹੈ ਉਹਦਾ ਅਭਿਆਸ ਵੀ ਹੋ ਜਾਏਗਾ। ਤੇ ਕਿੱਦਾਂ ਇਹ 'ਚੋਂ ਸਿਰਫ ਦੋ ਵਾਰ ਸਾਨੂੰ ਅਸੀਂ ਇਹ 'ਚੋਂ ਸਵਾਲ ਕੱਢਣੇ ਨੇ, ਦੋ ਵਾਰ ਇਹ 'ਚੋਂ ਇਹ ਸੰਖਿਆਵਾਂ ਕੱਢਣੀਆਂ, ਇੱਕ ਜਿਹੜੀ ਪੰਜ ਨਾਲ ਭਾਗ ਹੁੰਦੀ ਹੈ ਤੇ ਦੂਜੀ ਵਾਰ ਜਿਹੜੀ ਸੱਤ ਨਾਲ ਭਾਗ ਹੁੰਦੀ ਹੈ ਤੇ ਤੀਜੀ ਵਾਰ ਇੱਕੋ ਇੱਕੋ ਸੰਖਿਆ ਰਹਿ ਜਾਂਦੀ ਇੱਕ ਸੌ ਇੱਕੀ ਜੋ ਗਿਆਰਾਂ ਨਾਲ ਭਾਗ ਹੁੰਦੀ ਹੈ। ਸੋ ਕਿੰਨਾ ਸੌਖਾ ਹੈ ਬੱਚਿਓ, ਦੇਖੋ ਸਿਰਫ ਪੰਜ ਨਾ, ਤੇ ਜੇ ਤੁਸੀਂ ਸੌ ਤੱਕ ਕਰਨਾ ਹੈ, ਸੌ ਤੱਕ ਤੇ ਫਿਰ ਹੋਰ ਵੀ ਸੌਖਾ ਹੈ। ਫਿਰ ਤੁਸੀਂ ਕਰ ਲਓ ਮਤਲਬ ਕਿ ਸਤਾਨਵੇਂ ਤੱਕ ਕਰੋ, ਮਤਲਬ ਕਿ ਫਿਰ ਤੁਹਾਨੂੰ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਮਤਲਬ ਚੌਦਾਂ ਤੱਕ ਕਰ ਲਓ ਫਿਰ, ਠੀਕ ਹੈ ਨਾ। ਫਿਰ ਚੌਦਾਂ ਛੇ ਚੁਰਾਸੀ ਤੇ ਪੰਦਰਾਂ ਛੇ ਨੱਬੇ ਤੇ ਸੋਲਾਂ ਛੇ ਛਿਆਨਵੇਂ ਤੇ ਸਤਾਰਾਂ ਛੇ ਇੱਕ ਸੌ ਦੋ, ਫਿਰ ਤੁਸੀਂ ਸਤਾਰਾਂ ਤੱਕ ਭਾਗ ਕਰ ਲਓ ਸਿਰਫ ਸਤਾਰਾਂ ਛੇ ਛਿਆਨਵੇਂ, ਸੌਰੀ ਸਤਾਰਾਂ ਛੇ ਇੱਕ ਸੌ ਦੋ ਤੱਕ ਕਰਕੇ ਫਿਰ ਤੁਹਾਨੂੰ ਗਿਆਰਾਂ ਨਾਲ ਭਾਗ ਕਰਨ ਦੀ ਵੀ ਲੋੜ ਨਹੀਂ, ਸਿਰਫ ਪੰਜ ਨਾਲ ਭਾਗ ਵਾਲੀ ਸੰਖਿਆਵਾਂ ਕੱਢ ਦਿਓ ਤੇ ਫਿਰ ਸੱਤ ਨਾਲ ਭਾਗ ਵਾਲੀਆਂ ਸੰਖਿਆਵਾਂ ਕੱਢ ਦਿਓ ਤੇ ਤੁਹਾਨੂੰ ਸਿੱਧੇ ਪੱਚੀ ਜਿਹੜੇ ਅਭਾਜ ਸੰਖਿਆਵਾਂ ਇੱਕ ਸੌ ਸੌ ਤੱਕ ਇੱਦਾਂ ਮਿਲ ਜਾਣਗੀਆਂ। ਸੋ ਐਸੀ ਪਿਆਰੇ ਵਿਦਿਆਰਥੀਓ ਅਭਾਜ ਸੰਖਿਆਵਾਂ ਦਾ ਪਤਾ ਕਰਨਾ ਬੜੇ ਸੌਖੇ ਢੰਗ ਦੇ ਨਾਲ ਇੱਕ ਸੌ ਵੀਹ ਤੱਕ। ਸੋ ਮੈਂ ਆਸ ਕਰਦਾ ਇਸ ਵੀਡੀਓ ਦੇ ਰਾਹੀਂ ਤੁਸੀਂ ਇਸ ਵਿਧੀ ਨੂੰ ਚੰਗੀ ਤਰ੍ਹਾਂ ਸਿੱਖ ਲਿਆ ਹੋਵੇਗਾ, ਸਮਝ ਲਿਆ ਹੋਵੇਗਾ ਤੇ ਤੁਸੀਂ ਇਹਦਾ ਜ਼ਰੂਰ ਅਭਿਆਸ ਕਰਨਾ। ਸੋ ਇਸੇ ਤਰ੍ਹਾਂ ਹੋਰ ਰੋਚਕ ਵਧੀਆ ਜਿਹਦੇ ਨਾਲ ਗਣਿਤ ਦੇ ਸਿਧਾਂਤ ਤੁਹਾਡੇ ਸਪਸ਼ਟ ਹੁੰਦੇ ਹੋਣ, ਉਹ ਲੈ ਕੇ ਤੁਹਾਡੇ ਲਈ ਹੋਰ ਵੀਡੀਓ ਤੁਹਾਡੇ ਲਈ ਛੇਤੀ ਹੀ ਲੈ ਕੇ ਆਵਾਂਗੇ। ਤਦ ਤੱਕ ਤੁਸੀਂ ਉਡੀਕ ਕਰੋ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।